ਦੂਜੀਆਂ ਸਟੇਟਾਂ ਤੋਂ ਸਸਤਾ ਝੋਨਾ ਲਿਆ ਕੇ ਜਿਹੜੇ ਵਪਾਰੀ ਲੋਕ ਆ, ਜਿਹੜੇ ਦਲਾਲ ਨੇ, ਉਹ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਲਿਆ ਕੇ ਨਜਾਇਜ਼ ਤਰੀਕੇ ਨਾਲ ਵੇਚ ਰਹੇ ਆ। ਇਹ ਜਿਹੜੇ ਲੋਕ ਆਏ ਸੀ ਆਮ ਆਦਮੀ ਪਾਰਟੀ ਦੇ, ਇਹ ਜਿਵੇਂ ਚੋਰ ਸਾਧਾਂ ਦੇ ਭੇਸ ਚ ਆਉਂਦੇ ਆ, ਉਵੇਂ ਆਏ ਸੀ, ਵੱਡੀਆਂ ਵੱਡੀਆਂ ਗੱਲਾਂ ਕਰਕੇ, ਵੱਡੇ ਵੱਡੇ ਵਾਅਦੇ ਕਰਕੇ ਕਿ ਆਮ ਲੋਕਾਂ ਦੀ ਸਰਕਾਰ ਹੈ। ਪੰਜਾਬ 'ਚ ਹੁਣ ਗੋਰੇ ਅੰਗਰੇਜ਼ ਜਿਹੜੇ ਆ ਉਹ ਨੌਕਰੀ ਕਰਨ ਆਇਆ ਕਰਨਗੇ, ਪੰਜਾਬ ਰੰਗਲਾ ਪੰਜਾਬ ਬਣ ਜਾਊਗਾ। ਪਰ ਇਹ ਉਸੇ ਲੀਹ ਤੇ ਹੀ ਚੱਲ ਪਏ ਪੁਰਾਣੀ ਤੇ।
ਇਸ ਟਾਈਮ ਅਸੀਂ ਡੀਐਸਪੀ ਦਫ਼ਤਰ ਗਿੱਦੜਬਾਹਾ ਖੜੇ ਹੋਏ ਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਇੱਥੇ ਗਿੱਦੜਬਾਹਾ ਹਲਕੇ ਦੇ ਵਿੱਚ ਇੱਕ ਪੱਤਰਕਾਰ ਰਣਜੀਤ ਸਿੰਘ ਗਿੱਲ, ਉਹਨਾਂ ਦੇ ਉੱਤੇ ਹਮਲਾ ਹੋਇਆ ਸੀ ਤੇ ਇਸ ਕਰਕੇ ਅੱਜ ਸਮੁੱਚਾ ਪੱਤਰਕਾਰ ਭਾਈਚਾਰਾ, ਵੱਖ-ਵੱਖ ਪਾਰਟੀਆਂ, ਵੱਖ-ਵੱਖ ਆਰਗੇਨਾਈਜੇਸ਼ਨਾਂ ਜਿਹੜੀਆਂ ਉਸ ਪੱਤਰਕਾਰ ਦੇ ਹੱਕ ਦੇ ਵਿੱਚ ਆਈਆਂ। ਤਾਂ ਇਸ ਦੌਰਾਨ ਆ ਜਿਹੜਾ ਉਹ ਲੋਕ ਅਧਿਕਾਰ ਲਹਿਰ ਤੋਂ ਵੀ ਆਗੂ ਆ ਜਿਹੜੇ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ, ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਏ ਆ। ਸਾਡੇ ਨਾਲ ਮਾਸਟਰ ਤੇਜਿੰਦਰ ਜੀ ਮੌਜੂਦ ਨੇ, ਜੋ ਕਿ ਲੋਕ ਅਧਿਕਾਰ ਤੋਂ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਆਪਾਂ ਦੇਖਦੇ ਹੈਗੇ ਪਿਛਲੇ ਦਿਨੀ ਇੱਕ ਪੱਤਰਕਾਰ ਦੇ ਉੱਤੇ ਹਮਲਾ ਹੁੰਦਾ ਹੈਗਾ। ਲੋਕਾਂ ਨੇ ਸਰਕਾਰ ਆ ਜਿਹੜੀ ਉਹ ਆਮ ਲੋਕਾਂ ਦੀ ਬਣਾਈ ਸੀ ਤੇ ਪੱਤਰਕਾਰ ਕਿਤੇ ਨਾ ਕਿਤੇ ਕੋਸ਼ਿਸ਼ ਕਰਦੇ ਕਿ ਆਮ ਲੋਕਾਂ ਦੀ ਗੱਲਬਾਤ ਕੀਤੀ ਜਾਵੇ, ਪਰ ਜਦੋਂ ਇਹੋ ਜਿਹੇ ਹਾਲਾਤ ਦਿਖ ਰਹੇ ਹੈਗੇ ਆ ਤਾਂ ਕਿਵੇਂ ਦੇਖਦੇ ਹੋ ਇਹ ਸਾਰੇ ਬਦਲਾਵ ਨੂੰ ਤੇ ਇਸ ਹਮਲੇ ਨੂੰ ਆ?
ਦੇਖੋ, ਜੋ ਵੀ ਹੋਇਆ ਬਹੁਤ ਨਿੰਦਣਯੋਗ ਆ। ਇਸ ਤੋਂ ਨਿੰਦਣਯੋਗ ਹੋ ਨਹੀਂ ਸਕਦਾ, ਕਿਉਂਕਿ ਜੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਸਰਕਾਰ ਤੱਕ ਲੈ ਕੇ ਜਾਣੀ ਆ, ਪ੍ਰਸ਼ਾਸਨ ਤੱਕ ਲੈ ਕੇ ਜਾਣੀ ਆ, ਤੇ ਉਹ ਲੈ ਕੇ ਜਾਣੀ ਆ ਪੱਤਰਕਾਰਾਂ ਨੇ। ਮੀਡੀਆ ਰਾਹੀਂ ਉਹ ਗੱਲ ਸਰਕਾਰਾਂ ਤੱਕ ਪਹੁੰਚਣੀ ਆ। ਤੇ ਮੁੱਦਾ ਵੀ ਬਹੁਤ ਅਹਿਮ ਸੀ ਜਿਹੜੇ ਤੇ ਮਤਲਬ ਰਣਜੀਤ ਸਿੰਘ ਗਿੱਲ ਜਿਹੜੇ ਨੂੰ ਕਵਰ ਕਰ ਰਹੇ ਸੀ, ਕਿਉਂਕਿ ਕਿਸਾਨ ਅੰਦੋਲਨ ਵੀ ਇਸੇ ਕਰਕੇ ਹੀ ਲੜਿਆ ਗਿਆ। ਪੰਜਾਬ ਦੇ ਵਿੱਚ ਸਾਨੂੰ ਜਿਹੜੀ ਕਣਕ ਤੇ ਝੋਨੇ ਤੇ MSP ਮਿਲਦੀ ਆ, ਤੇ ਉਹ ਇੱਕ ਬਹੁਤ ਵੱਡੀ ਜਿੱਤ ਜਿਹੜੀ ਪੰਜਾਬ ਸਟੇਟ ਦੀ ਹੈਗੀ ਆ। ਤੇ ਅੱਜ ਉਸ ਦਾ ਨਜਾਇਜ਼ ਫਾਇਦਾ ਚੱਕ ਕੇ ਦੂਜੀਆਂ ਸਟੇਟਾਂ ਤੋਂ ਸਸਤਾ ਝੋਨਾ ਲਿਆ ਕੇ ਜਿਹੜੇ ਵਪਾਰੀ ਲੋਕ ਆ, ਜਿਹੜੇ ਦਲਾਲ ਨੇ, ਉਹ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਲਿਆ ਕੇ ਨਜਾਇਜ਼ ਤਰੀਕੇ ਨਾਲ ਵੇਚ ਰਹੇ ਆ, ਜਿਹਦਾ ਨੁਕਸਾਨ ਸਿੱਧਾ ਨਾ ਸਿੱਧਾ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਹੋਣਾ ਹੈ। ਕਿਉਂਕਿ ਜੇ ਝੋਨਾ ਖਰੀਦਿਆ ਜਾਣਾ ਚਾਹੀਦਾ ਹੈ, ਤਾਂ ਉਹ ਪੰਜਾਬ ਦੇ ਕਿਸਾਨਾਂ ਦਾ ਹੀ ਖਰੀਦਿਆ ਜਾਣਾ ਚਾਹੀਦਾ ਹੈ, ਜਿਹੜੇ ਲੋਕ ਇੱਥੋਂ ਖੇਤੀ ਕਰਕੇ ਮੰਡੀਆਂ ਦੇ ਵਿੱਚ ਲੈ ਕੇ ਆਉਂਦੇ ਆ। ਤੇ ਵਪਾਰੀ ਲੋਕ ਜਿਹੜਾ ਹੈਗਾ ਉਹ 1000 ਰੁਪਏ ਕੁਇੰਟਲ ਦੂਜੀਆਂ ਸਟੇਟਾਂ ਤੋਂ ਲੈ ਕੇ ਤੇ ਇੱਥੇ ਆ ਕੇ ਮਤਲਬ ਸਰਕਾਰੀ ਰੇਟ ਤੇ ਜਿਹੜਾ ਵੇਚਦੇ ਆ, ਉਹਨੂੰ ਇਹ ਕਵਰ ਕਰ ਰਹੇ ਸੀ। ਤੇ ਉੱਥੇ ਕਵਰ ਕਰਨ ਦੌਰਾਨ ਝੜਪ ਹੋਈ ਤੇ ਬਹੁਤ ਹੀ ਮਤਲਬ ਭੈੜੇ ਤਰੀਕੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਜਲੀਲ ਕੀਤਾ ਗਿਆ। ਤੇ ਉਸ ਤੋਂ ਬਾਅਦ ਹੋਰ ਹੱਦ ਜਿਹੜੀ ਹੋਈ ਕਿ ਉਲਟਾ ਉਹਨਾਂ ਲੋਕਾਂ ਤੇ ਪਰਚਾ ਕੱਟਣ ਦੀ ਬਜਾਏ ਮੌਕੇ ਦੀ ਸਰਕਾਰ ਜਾਂ ਇੱਥੋਂ ਦੇ ਜਿਹੜੇ ਮਲੋਟ ਤੋਂ ਵਿਧਾਇਕ ਨੇ ਤੇ ਮੰਤਰੀ ਵੀ ਨੇ ਬੀਬਾ ਜੀ, ਉਹਨਾਂ ਨੇ ਦੇ ਪ੍ਰੈਸ਼ਰ ਦੇ ਅੰਡਰ ਮਤਲਬ ਪਰਚਾ ਜਿਹੜਾ ਕੀਤਾ ਜਾ ਰਿਹਾ, ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਉਲਟਾ ਪੱਤਰਕਾਰ ਤੇ ਹੀ ਕੀਤੀ ਜਾ ਰਹੀ ਆ ਕਿ ਉਹਨਾਂ ਦੁਆਰਾ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹਨਾਂ ਨੇ ਮਤਲਬ ਕਿ ਦੁਰਵਿਹਾਰ ਜਿਹੜਾ ਲੋਕਾਂ ਨਾਲ, ਉਹਨਾਂ ਲੋਕਾਂ ਨਾਲ ਕੀਤਾ ਜਿਹੜੇ ਗਲਤ ਕਰ ਰਹੇ ਸੀ। ਤੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਇਸ ਜਿਹੜਾ ਇਹ ਮਸਲਾ ਹੋਇਆ, ਇਹਦੇ 'ਚ ਉਹਨਾਂ ਦਾ ਬਹੁਤ ਵੱਡਾ ਫੇਲੀਅਰ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਦਬਾ ਰਹੇ ਹੋ। ਤੇ ਜੇ ਤੁਸੀਂ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਆਵਾਜ਼ ਦਬਾਓਗੇ ਤੇ ਆਉਣ ਵਾਲੀ ਜਿਹੜਾ ਸਾਲ ਡੇਢ ਸਾਲ ਰਹਿ ਗਿਆ ਤੇ ਉਸ ਤੋਂ ਬਾਅਦ ਲੋਕ ਜਿਹੜੇ ਆ ਉਹ ਤੁਹਾਨੂੰ ਦੱਸਣਗੇ ਕਿ ਪੰਜਾਬ ਕਿਹੋ ਜਿਹੀ ਧਰਤੀ ਹੈ, ਕਿੰਨਾ ਲੋਕ ਕਿਸ ਤਰ੍ਹਾਂ ਦੇ ਲੋਕ ਇੱਥੇ ਰਹਿੰਦੇ ਆ। ਇਹਨਾਂ ਦੀ ਲੋਕ ਨੂੰ ਆਵਾਜ਼ ਨੂੰ ਨਾ ਤਾਂ ਕੋਈ ਦਬਾ ਸਕਿਆ ਤੇ ਨਾ ਕੋਈ ਦਬਾ ਸਕਿਆ।
ਨਹੀਂ, ਹੁਣ ਤੀਕ ਚਲੋ ਇਹ ਮਾਮਲੇ ਤੋਂ ਆਪਾਂ ਹਟ ਕੇ ਵੀ ਜੇਕਰ ਗੱਲ ਕਰੀਏ ਤਾਂ ਇਹ ਸਰਕਾਰ ਦੀ ਸਾਰੀ ਕਾਰਗੁਜ਼ਾਰੀ ਜਿਹੜੀ ਲੋਕਾਂ ਨੂੰ ਪਤਾ ਲੱਗ ਚੁੱਕੀ ਹੈਗੀ ਆ। ਤੁਹਾਨੂੰ ਕੀ ਲੱਗਦਾ ਹੈਗਾ, ਇਸ ਸਰਕਾਰ ਨੇ ਕਿਸੇ ਤਬਕੇ ਵਾਸਤੇ, ਬਥੇਰੇ ਤਬਕੇ ਆ ਪੰਜਾਬ ਦੇ ਵਿੱਚ, ਬੇਰੁਜ਼ਗਾਰਾਂ ਦਾ, ਮੁਲਾਜ਼ਮਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਵਿਦਿਆਰਥੀਆਂ ਦਾ, ਅਲੱਗ-ਅਲੱਗ ਤਬਕੇ ਹੈਗੇ ਆ, ਕੀ ਉਹਨਾਂ ਤਬਕਿਆਂ ਵਾਸਤੇ ਇਸ ਸਰਕਾਰ ਨੇ ਕੋਈ ਅਗਾਂਹਵਧੂ ਕਦਮ ਚੱਕਿਆ ਜਾਂ ਨਹੀਂ ਚੱਕਿਆ ਗਿਆ? ਤੁਹਾਡੀ ਨਿਗਾਹ ਦੇ ਵਿੱਚ, ਤੁਸੀਂ ਲੋਕ ਅਧਿਕਾਰ ਲਹਿਰ ਤੋਂ ਆਉਣੇ ਆ ਤਾਂ ਤੁਸੀਂ ਐਨਾਲਿਸਿਸ ਕੀਤਾ ਹੋਣਾ, ਕੋਈ ਹਾਲ ਤੀਕ ਕੋਈ ਅਗਾਂਹਵਧੂ ਕਦਮ ਚੱਕਿਆ ਗਿਆ ਜਾਂ ਨਹੀਂ ਚੱਕਿਆ ਗਿਆ?
ਦੇਖੋ ਮੌੜ ਸਾਹਿਬ, ਗੱਲ ਇਹ ਆ ਕਿ ਆਪਾਂ ਕਹੀਏ ਵੀ ਕੋਈ ਚੋਰ, ਕੋਈ ਠੱਗ ਠੱਗੀ ਮਾਰ ਜੇ ਤਾਂ ਅਕਸਰ ਲੋਕਾਂ ਦੀ ਜਿਹੜੀ ਪਰਸੈਪਸ਼ਨ ਹੁੰਦੀ ਆ ਕਿ ਯਾਰ ਇਹਨੇ ਤਾਂ ਕਰਨਾ ਹੀ ਸੀ, ਇਹਦੀ ਤਾਂ ਫਿਤਰਤ ਹੀ ਇਹ ਸੀ। ਮਤਲਬ ਇਸ ਨੂੰ ਲੋਕ ਅਡਾਪਟ, ਮਤਲਬ ਮੰਨ ਲੈਂਦੇ ਹੈਗੇ, ਮਤਲਬ ਕਿਤੇ ਨਾ ਕਿਤੇ ਐਕਸੈਪਟ ਕਰ ਲੈਂਦੇ ਆ ਕਿ ਯਾਰ ਇਹਨਾਂ ਦੀ ਤਾਂ ਫਿਤਰਤ ਹੀ ਸੀ। ਪੁਰਾਣੀਆਂ ਪਾਰਟੀਆਂ, ਰਵਾਇਤੀ ਪਾਰਟੀਆਂ, ਚਾਹੇ ਉਹ ਕਾਂਗਰਸ ਸੀ, ਅਕਾਲੀ ਦਲ ਸੀ, ਉਹਨਾਂ ਸਮਿਆਂ 'ਚ ਪਰਸੈਪਸ਼ਨ ਇਹ ਬਣ ਗਈ ਸੀ ਕਿ ਜੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ, ਉਹਨਾਂ ਨਾਲ ਕਮਿਟਮੈਂਟਸ ਕਰਕੇ ਜੇ ਸਰਕਾਰਾਂ ਮੁੱਕਰ ਵੀ ਜਾਂਦੀਆਂ ਸੀ ਤਾਂ ਲੋਕ ਕਹਿੰਦੇ ਸੀ ਕਿ ਇਹ ਤਾਂ ਸਰਕਾਰਾਂ ਕਰਦੀਆਂ ਹੀ ਹੁੰਦੀਆਂ, ਇਹ ਪਾਰਟੀਆਂ ਦੀ ਤਾਂ ਫਿਤਰਤ ਹੀ ਇਹ ਹੈ। ਪਰ ਇਹ ਜਿਹੜੇ ਲੋਕ ਆਏ ਸੀ ਆਮ ਆਦਮੀ ਪਾਰਟੀ ਦੇ, ਇਹ ਜਿਵੇਂ ਚੋਰ ਸਾਧਾਂ ਦੇ ਭੇਸ ਚ ਆਉਂਦੇ ਆ, ਉਵੇਂ ਆਏ ਸੀ, ਵੱਡੀਆਂ ਵੱਡੀਆਂ ਗੱਲਾਂ ਕਰਕੇ, ਵੱਡੇ ਵੱਡੇ ਵਾਅਦੇ ਕਰਕੇ ਕਿ ਆਮ ਲੋਕਾਂ ਦੀ ਸਰਕਾਰ ਹੈ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀਆਈਪੀ ਕਲਚਰ ਨਹੀਂ ਹੋਊਗਾ, ਸਾਡੇ ਐਮਐਲਏ ਆਮ ਲੋਕਾਂ ਵਾਂਗੂ ਲੋਕਾਂ 'ਚ ਵਿਚਰਨਗੇ, ਸਾਡੇ ਮੰਤਰੀ ਜਿਹੜੇ ਆ ਉਹ ਬਾਹਰਲੇ ਦੇਸ਼ਾਂ ਵਾਂਗੂ ਆਮ ਲੋਕਾਂ ਵਾਂਗ ਹੀ ਵਿਚਰਨਗੇ। ਸਾਡੇ ਮੁੱਖ ਮੰਤਰੀ ਦਾ ਤਾਂ ਇੱਥੋਂ ਤੱਕ ਬਿਆਨ ਆ ਗਿਆ ਸੀ ਕਿ ਇੱਥੋਂ ਦਾ ਮੁੱਖ ਮੰਤਰੀ ਵੀ ਲਾਈਨ 'ਚ ਲੱਗ ਕੇ ਸਿਲੰਡਰ ਭਰਾਇਆ ਕਰੂਗਾ। ਟੋਟਲ ਜਿਹੜਾ ਸੀਗਾ ਉਹ ਸਾਰਾ ਜਿਹੜਾ ਉਹ ਫਰਾਡ ਜਿਹੜਾ ਲੋਕਾਂ ਨਾਲ ਹੋ ਗਿਆ। ਹੁਣ ਲੋਕ ਬੜੇ ਹੀ ਹਤਾਸ਼ ਨੇ ਕਿ ਯਾਰ ਜਿਹੜੇ ਸਾਧਾਂ ਦੇ ਭੇਸ 'ਚ ਆਏ ਸੀ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ, ਜਿਨ੍ਹਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਤੁਹਾਡਾ ਆਹ ਕਰ ਦਿਆਂਗੇ, ਤੁਹਾਡੀਆਂ ਐਜੂਕੇਸ਼ਨ ਪਾਲਿਸੀਆਂ ਬਣਾ ਦਿਆਂਗੇ, ਤੁਹਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਸਰਕਾਰੀ 'ਚ ਲੱਗ ਜਾਣਗੇ, ਤੁਹਾਡੇ ਬੱਚੇ ਜਿਹੜੇ ਵਿਦੇਸ਼ਾਂ 'ਚ ਗਏ ਨੇ ਜਿਹੜੇ ਬਾਹਰਲੇ ਦੇਸ਼ਾਂ 'ਚ ਰੋਜੀ ਰੋਟੀ ਕਮਾਉਣ ਗਏ ਐ, ਉਹ ਕਿਤੇ ਨਾ ਕਿਤੇ ਵਾਪਸ ਆ ਜਾਣਗੇ। ਇੱਥੋਂ ਤੱਕ ਮੁੱਖ ਮੰਤਰੀ ਸਾਹਿਬ ਦੇ ਬਿਆਨ ਪਏ ਐ ਕਿ ਪੰਜਾਬ 'ਚ ਹੁਣ ਗੋਰੇ ਅੰਗਰੇਜ਼ ਜਿਹੜੇ ਆ ਉਹ ਨੌਕਰੀ ਕਰਨ ਆਇਆ ਕਰਨਗੇ, ਪੰਜਾਬ ਰੰਗਲਾ ਪੰਜਾਬ ਬਣ ਜਾਊਗਾ। ਪਰ ਇਹ ਉਸੇ ਲੀਹ ਤੇ ਹੀ ਚੱਲ ਪਏ ਪੁਰਾਣੀ ਤੇ। ਇਹਨਾਂ ਨੂੰ ਜਿਮਣੀ ਚੋਣਾਂ ਨੇ ਹੀ ਦੱਬ ਲਿਆ। ਅੱਜ ਜਦੋਂ ਜਿਮਣੀ ਚੋਣ ਆਪਾਂ ਤਰਨਤਾਰਨ ਦੀ ਦੇਖ ਕੇ ਹਟੇ ਹਾਂ, ਲੁਧਿਆਣੇ ਦੀ ਦੇਖ ਕੇ ਹਟੇ ਹਾਂ, ਬਰਨਾਲੇ ਦੀ, ਈਵਨ ਕਿ ਆਪਾਂ ਗਿੱਦੜਬਾਹੇ ਖੜੇ ਹਾਂ, ਗਿੱਦੜਬਾਹੇ ਦੀ ਚੋਣ ਦੇਖ ਕੇ ਹਟੇ ਹਾਂ। ਜਿਵੇਂ ਦੂਸਰੀਆਂ ਸਰਕਾਰਾਂ ਧੱਕਾ, ਮਤਲਬ ਕਿ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੀਆਂ ਸੀ, ਉਸੇ ਤਰ੍ਹਾਂ ਹੀ ਇਹ ਵੋਟਾਂ ਦੀ ਰਾਜਨੀਤੀ 'ਚ ਪੈ ਗਏ। ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ, ਅਸੀਂ ਦੁਬਾਰਾ ਵੋਟਾਂ ਮੰਗਣ ਤਾਂ ਆਵਾਂਗੇ ਵੀ ਜੇ ਅਸੀਂ ਕੰਮ ਕਰਾਂਗੇ। ਜੇ ਅਸੀਂ ਕੰਮ ਕਰਾਂਗੇ, ਸਾਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਜੇ ਅਸੀਂ ਚੰਗੇ ਕੰਮ ਕਰਾਂਗੇ, ਅਸੀਂ ਲੋਕ ਭਲਾਈ ਦੇ ਕੰਮ ਕਰਾਂਗੇ, ਅਸੀਂ ਪੰਜਾਬ ਨੂੰ ਮੁੜ ਕੇ ਲੀਹ ਤੇ ਲੈ ਕੇ ਆਵਾਂਗੇ, ਤਾਂ ਲੋਕ ਸਾਨੂੰ ਆਪੇ ਹੀ ਵੋਟਾਂ ਪਾ ਦੇਣਗੇ। ਪਰ ਮੌੜ ਸਾਹਿਬ, ਗੱਲ ਇਹ ਹੋ ਗਈ ਕਿ ਲੋਕ ਅੱਜ ਜਿਹੜੇ ਆ ਉਹ ਆਪਣੇ ਆਪ ਨੂੰ ਜਿਹੜਾ ਉਹ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ। ਤੇ ਐਦੂੰ ਮੈਨੂੰ ਨਹੀਂ ਲੱਗਦਾ ਕੋਈ ਨਖਿੱਧ ਸਰਕਾਰ ਜਿਹੜੀ ਹੈ ਉਹ ਹੋ ਸਕਦੀ ਹੈ। ਇਹਨਾਂ ਨੇ ਲੋਕਾਂ ਦੇ ਮਨਾਂ ਨੂੰ ਬਹੁਤ ਵੱਡੀ ਠੇਸ ਆ ਜਿਹੜੀ ਉਹ ਪਹੁੰਚਾਈ ਹੈ। ਤੇ ਆ ਪੱਤਰਕਾਰਾਂ ਤੇ ਹਮਲੇ, ਆਮ ਲੋਕਾਂ ਤੇ ਹਮਲੇ, ਇਹ ਤਾਂ ਚਲੋ ਪੱਤਰਕਾਰ ਭਾਈਚਾਰਾ ਹੈ, ਜੇ ਕੋਈ ਆਮ ਸਧਾਰਨ ਬੰਦਾ ਮਾੜਾ ਜਿਹਾ ਵੀ ਸਿਰ ਚੁੱਕਦਾ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਲੈਵਲ ਤੇ ਪਿੰਡਾਂ 'ਚ, ਕਸਬਿਆਂ 'ਚ ਮਾੜੀ ਮੋਟੀ ਗੱਲ ਚੱਕਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਉੱਥੇ ਹੀ ਦੱਬ ਦਿੱਤਾ ਜਾਂਦਾ, ਉਹਨਾਂ ਦੇ ਪਰਚਿਆਂ ਦੀ ਡਰਾਵੇ ਦਿੱਤੇ ਜਾਂਦੇ ਆ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕਈ ਗੱਲਾਂ ਤਾਂ ਸਾਹਮਣੇ ਵੀ ਨਹੀਂ ਆਉਂਦੀਆਂ। ਤਾਂ ਅੱਜ ਜੇ ਇਹ ਗੱਲ ਸਾਹਮਣੇ ਆਈ ਹੈ ਤਾਂ ਉਹਨਾਂ ਲੋਕਾਂ ਨੂੰ ਵੀ ਮਤਲਬ ਇੱਥੇ ਆ ਕੇ ਆਉਣ ਵਾਲੇ ਦਿਨਾਂ 'ਚ ਕੋਈ ਪ੍ਰੋਗਰਾਮ ਦਿੱਤਾ ਜਾਂਦਾ, ਸਾਥ ਦੇਣਾ ਚਾਹੀਦਾ ਕਿ ਤਾਂ ਜੋ ਜਿਹੜੇ ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਦੇ, ਉਹ ਇੱਥੇ ਆ ਕੇ ਆਪਣੀ ਗੱਲ ਦੱਸ ਸਕਦੇ।
ਧੰਨਵਾਦ।
ਬਹੁਤ ਬਹੁਤ।